ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਆਵਾਜ਼ ਉੱਠੀ ਹੈ ਤੇ ਉੱਥੇ ਹੀ ਸਰਬਜੀਤ ਸਿੰਘ ਖਾਲਸਾ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਐਸਜੀਪੀਸੀ ਚੋਣਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨੇ ਤਾਂ ਅਸੀਂ ਨਵੀਂ ਪਾਰਟੀ ਬਣਾਵਾਂਗੇ ਤੇ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਸਿੱਖ ਜਥੇਬੰਦੀਆਂ ਤਿਆਰੀਆਂ ਖਿੱਚ ਲਓ। ਤੇ ਜਿਸ ਤੋਂ ਬਾਅਦ ਹੁਣ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਸਰਬਜੀਤ ਸਿੰਘ ਖਾਲਸਾ ਨੇ ਆਪਣੀ ਭੜਾਸ ਕੱਢੀ ਹੈ ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਰਿਹਾਈ ਦੀ ਮੰਗ ਕੀਤੀ ਗਈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਰਬਜੀਤ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ ਹੈ।
ਅਰਜੀ ਦਿੱਤੀ ਹੈ, ਨਹੀਂ ਬੋਲਣ ਦਿੱਤਾ ਗਿਆ। ਸਾਧ ਸੰਗਤ, ਸਰਕਾਰ ਕੀ ਕਹਿੰਦੀ ਅੰਮ੍ਰਿਤਪਾਲ ਬਾਰੇ? ਬਈ ਇਹਨੂੰ ਸਮਾਜ ਤੋਂ ਖਤਰਾ ਹੈ। ਸਾਧ ਸੰਗਤ, ਜਿਹੜੇ ਸਮਾਜ ਤੋਂ ਸਰਕਾਰ ਉਹਨੂੰ ਖਤਰਾ ਦੱਸਦੀ ਹੈ, ਉਸੇ ਸਮਾਜ ਨੇ ਸਾਧ ਸੰਗਤ ਉਹਨੂੰ ਐਮਪੀ ਬਣਾਇਆ ਹੈ, ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿਤਾਇਆ। ਸਾਧ ਸੰਗਤ ਜੀ, ਇਹ ਕੋਈ ਵੀ ਐਸੀ ਚੀਜ਼ ਦੱਸ ਦਿਓ ਤੁਸੀਂ ਮੈਨੂੰ ਗੈਰ ਕਾਨੂੰਨੀ ਜਿਹੜੀ ਅੰਮ੍ਰਿਤਪਾਲ ਕੋਲੋਂ ਬਰਾਮਦ ਹੋਈ ਹੋਵੇ। ਸਰਕਾਰਾਂ ਨੇ ਜ਼ੋਰ ਲਾ ਲਿਆ, ਸਾਰਾ ਕੁਝ ਫਰੋਲ ਲਿਆ ਉਹਦਾ, ਇੱਥੋਂ ਤੱਕ ਕਿ ਉਹਦੇ ਵਿਦੇਸ਼ ਦੇ ਮੁਲਕਾਂ ਦੇ ਵਿੱਚ ਲਿੰਕ ਵੀ ਫਰੋਲੇ ਗਏ, ਕੁਝ ਨਹੀਂ ਮਿਲਿਆ। ਉਸ ਦੇ ਬਾਵਜੂਦ ਵੀ ਉਸ ਤੇ ਐਨਐਸਏ ਲਾ ਕੇ ਉਹਨੂੰ ਜੇਲ੍ਹ 'ਚ ਰੱਖਿਆ ਗਿਆ ਹੈ। ਗੈਰ ਕਾਨੂੰਨੀ ਤਰੀਕੇ ਨਾਲ ਐਨਐਸਏ ਵਧਾਈ ਗਈ ਹੈ। ਮੈਂ ਉਹਦੇ ਵਾਸਤੇ ਅਮਿਤ ਸ਼ਾਹ ਨੂੰ ਵੀ ਮਿਲਣ ਲਈ ਦੋ ਵਾਰੀ ਅਰਜ਼ੀ ਦਿੱਤੀ, ਦੋਹੇ ਵਾਰੀ ਮੈਨੂੰ ਟਾਈਮ ਦੇ ਕੇ ਨਹੀਂ ਮਿਲਾਇਆ ਗਿਆ। ਸਾਧ ਸੰਗਤ, ਇੱਕ ਪਾਸੇ ਅੰਮ੍ਰਿਤਪਾਲ ਆਪਣੇ ਬੰਦੀ ਸਿੰਘ ਜਿਹੜੇ ਜੇਲ੍ਹ 'ਚ ਹੈ, ਜਿਨ੍ਹਾਂ ਨੂੰ ਨਹੀਂ ਛੱਡਿਆ ਜਾ ਰਿਹਾ, ਦੂਜੇ ਪਾਸੇ ਸੌਦਾ ਸਾਧ ਜਿਹੜਾ ਗਿਆਰਾਂ ਵਾਰੀ ਪਰੋਲ ਤੇ ਆ ਗਿਆ ਹੈ, ਗਿਆਰਾਂ ਵਾਰੀ, ਜਿਹਦੇ ਕਰਕੇ ਹਰਿਆਣਾ ਸਰਕਾਰ ਨੇ ਇੱਕ ਨਵਾਂ ਹੀ ਕਾਨੂੰਨ ਬਣਾਤਾ ਹਰਿਆਣੇ ਦੇ ਵਿੱਚ ਉਹਨੂੰ ਜੇਲ੍ਹ ਚੋਂ ਬਾਹਰ ਕੱਢਣ ਵਾਸਤੇ। ਸਾਧ ਸੰਗਤ, ਸੌਦਾ ਸਾਧ ਦੇ ਇਸ਼ਾਰੇ ਤੇ ਮੌੜ ਬੰਬ ਕਾਂਡ ਹੋਇਆ, ਜਿਹੜਾ ਸਾਰੀ ਗੁੱਥੀ ਸੁਲਝੀ ਪਈ ਹੈ। ਸੱਤ ਜਣੇ ਸ਼ਹੀਦ ਹੋਏ, ਛੇ ਬੱਚੇ, ਇੱਕ ਭਿਖਾਰੀ, ਪਰ ਉਹਨੂੰ ਨਹੀਂ ਫੜਿਆ ਜਾ ਰਿਹਾ। ਸਾਰਾ ਕੁਝ ਕਲੇਰ ਨੇ ਵੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗਵਾਹੀ ਦਿੱਤੀ ਹੈ ਬੇਅਦਬੀ ਬਾਰੇ, ਉਹ ਸਾਰੇ ਤਾਰ ਖੁੱਲ ਕੇ ਸੌਦੇ ਸਾਧ ਦੇ ਡੇਰੇ ਤੱਕ ਗਏ ਐ, ਵਿੱਚ ਹੀ ਉਹਦੇ ਆਹੀ ਕੇਸ ਖੁੱਲਿਆ ਹੈ।
ਆਹ ਕੇਸ ਖੁੱਲਣ ਦੇ ਬਾਵਜੂਦ ਵੀ ਭਗਵੰਤ ਮਾਨ ਸਰਕਾਰ ਉਹਨੂੰ ਫੜਨ ਦਾ ਆਰਡਰ ਨਹੀਂ ਦਿੰਦੀ। ਕਿਉਂ? ਸਿਰਫ ਵੋਟਾਂ ਕਰਕੇ। ਇਸ ਲਈ ਸਾਧ ਸੰਗਤ, ਆਪਾਂ ਨੂੰ ਇਹ ਸਰਕਾਰ ਨੂੰ ਅਲਟੀਮੇਟਮ ਦੇਣਾ ਚਾਹੀਦਾ ਹੈ, ਜੇ ਇੱਕ ਮਹੀਨੇ ਦੇ ਵਿੱਚ ਇਹਨਾਂ ਨੇ ਸੌਦੇ ਸਾਧ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਅਸੀਂ ਵੀ, ਆਪਾਂ ਨੂੰ ਵੀ ਕੋਈ ਸੰਘਰਸ਼ ਦੀ ਤਿਆਰੀ ਕਰਨੀ ਚਾਹੀਦੀ ਹੈ ਕਿ ਜਿਹੜੇ ਸੱਤ ਮਾਸੂਮ ਬੱਚੇ ਮਰੇ ਹੈ ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਸਾਧ ਸੰਗਤ, ਬਾਕੀ ਮੈਨੂੰ ਲੱਗਦਾ ਹੈ ਵੀ ਬਹੁਤ ਜ਼ਿਆਦਾ ਟਾਈਮ ਹੋ ਗਿਆ ਹੈ, ਸੰਗਤ ਪਿਆਸੀ ਭੁੱਖੀ ਤਿਹਾਈ ਬੈਠੀ ਹੈ। ਬਾਕੀ ਸਾਧ ਸੰਗਤ ਜੀ, ਮੈਂ ਆਪ ਸਭ ਤੋਂ ਇੱਕ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਣ ਵਾਲੀਆਂ ਐ, ਇਸ ਦੇ ਲਈ ਆਪਾਂ ਨੂੰ ਸ਼੍ਰੋਮਣੀ ਕਮੇਟੀ ਦੀ ਤਿਆਰੀ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਵੋਟਾਂ ਬਣਾਓ ਤਾਂ ਕਿ ਆਪਾਂ ਇਹਨਾਂ ਪਖੰਡੀਆਂ ਤੋਂ ਵੀ ਸ਼੍ਰੋਮਣੀ ਕਮੇਟੀ ਛੁਡਾ ਸਕੀਏ।